ਉੱਨੀ ਸੌ ਉੱਨੀ ਇਸ ਦਿਨ ਨੂੰ ਲੋਕ ਅਜੇ ਤੱਕ ਨਹੀਂ ਭੁੱਲ ਸਕਦੇ, ਕਿਉਂਕਿ ਇਹ ਖੂਨੀ ਦਿਨ ਸੀ। ਹਜ਼ਾਰਾਂ ਲੋਕ ਜਿਹੜੇ ਬੇਕਸੂਰ ਲੋਕ ਸਨ, ਉਹਨਾਂ ਨੂੰ ਮਾਰ ਦਿੱਤਾ ਗਿਆ ਸੀ। General dyer ਵੱਲੋਂ ਇੱਕਦਮ ਹੀ ਹਮਲਾ ਕਰ ਦਿੱਤਾ ਗਿਆ ਸੀ। ਕਰੀਬ ਸੱਠ ਸੱਤਰ ਆਪਣੇ ਸਿਪਾਹੀ ਲਿਆ ਕੇ ਤੇ Jallianwala Bagh ਦੇ ਸਿਰਫ ਇੱਕ ਹੀ ਦੀਵਾਰ ਸੀ ਜਿਹਦੇ ਉੱਤੇ ਉਹਨਾਂ ਨੇ ਆ ਕੇ ਕਬਜ਼ਾ ਕਰ ਲਿੱਤਾ ਸੀ, ਤੇ ਆਂਦਿਆਂ ਹੀ ਸਿਰਫ ਉਹ ਦੀਵਾਰ ਦੇ ਉੱਤੋਂ ਇੱਕ ਹੀ ਆਵਾਜ਼ ਆਈ ਸੀ ਕਿ ਫਾਇਰ। ਉਸ ਤੋਂ ਬਾਅਦ ਹਾਬੜਾ ਦਬੜੀ ਮਚ ਗਈ ਸੀ। ਭੱਜਣ ਦਾ ਰਾਹ ਕੋਈ ਨਹੀਂ ਸੀ, ਕਿਉਂਕਿ Jallianwala Bagh ਦੀ ਜਿਹੜੀਆਂ ਕੰਧਾਂ ਉੱਚੀਆਂ ਸੀ ਤੇ ਕਿਸੇ ਕੋਲੋਂ ਵੀ ਉੱਥੋਂ ਭੱਜਿਆ ਨਹੀਂ ਸੀ ਗਿਆ। ਕੁਝ ਲੋਕ ਜਿਹੜੇ ਆਪਣੀ ਜਾਨ ਬਚਾਉਣ ਵਾਸਤੇ ਉੱਥੇ ਖੂਹ ਦੇ ਵਿੱਚ ਛਲਾਂਗਾਂ ਲਗਾ ਦਿੱਤੀਆਂ ਸੀ। ਉਹਨੂੰ ਖੂਨੀ ਖੂਹ ਕਿਹਾ ਜਾਂਦਾ ਵਾ। ਇੱਕ ਸੌ ਵੀਹ ਲੋਕ ਜਿਹੜੇ ਸਨ ਉਸ ਖੂਹ ਦੇ ਵਿੱਚ ਡੁੱਬ ਗਏ ਸੀ। ਕੀ ਕਹਿਣਾ ਚਾਹੋਗੇ, ਇੱਥੋਂ ਦਾ ਇਤਿਹਾਸ ਤੁਹਾਨੂੰ ਪਤਾ ਕੁਛ?
ਇਹ ਤੇਰਾਂ ਅਪ੍ਰੈਲ ਵਾਲੇ ਦਿਨ General dyer ਨੇ, ਜਦੋਂ ਕਿ ਸਿੱਖਾਂ ਦੀ ਮੀਟਿੰਗ ਹੋ ਰਹੀ ਸੀ ਅੰਦਰ, ਉਸ ਵਕਤ General dyer ਨੇ ਆਪਣੇ ਸਿਪਾਹੀਆਂ ਨੂੰ ਹੁਕਮ ਦੇ ਕੇ ਗੋਲੀ ਦਾ ਜਿਹੜਾ ਆਰਡਰ ਦਿੱਤਾ ਸੀ। ਉਹਦੇ ਵਿੱਚ ਸਾਡੇ ਸਿੱਖ ਸਿੱਖ ਭਾਈਚਾਰੇ ਦੀ ਜਿਹੜੀ ਮੀਟਿੰਗ ਹੋ ਰਹੀ ਸੀ ਅੰਦਰ, ਉਹਦੇ ਵਿੱਚ ਸਾਡਾ ਕਾਫੀ ਨੁਕਸਾਨ ਹੋਇਆ ਵਾ। ਜਿਵੇਂ ਕਿ ਤੁਸੀਂ ਇੱਕ ਸੌ ਵੀਹ ਤੀਹ ਜਾਨਾਂ ਗਈਆਂ ਵਾ ਇੱਥੇ, ਸਾਰੇ ਸਿੱਖਾਂ ਨੂੰ ਬੜਾ ਉਹਦਾ ਘਾਟਾ ਹੋਇਆ ਵਾ।
ਅੱਜ ਤੱਕ ਉਹਨਾਂ ਸ਼ਹੀ- ਸ਼ਹੀਦਾਂ ਨੂੰ ਸ਼ਹੀਦੀ ਦਾ ਦਰਜਾ ਵੀ ਨਹੀਂ ਦਿੱਤਾ ਗਿਆ। ਕੀ ਗੱਲ ਸਰਕਾਰਾਂ ਵਾਸਤੇ ਉਹ ਚੰਗੀ ਗੱਲ ਆ ਕਿ ਸ਼ਹੀਦ ਕਿਹਾ ਜਾਂਦਾ ਵਾ ਪਰ ਦਰਜਾ ਨਹੀਂ ਦਿੱਤਾ ਗਿਆ ਉਹਨਾਂ ਨੂੰ?
ਸਰ, ਸਰਕਾਰਾਂ ਵਾਸਤੇ ਇਹੋ ਹੀ ਆ ਕਿ ਆਉਣ ਖੁਦ। ਵਧੀਆ ਇਹਨਾਂ ਨੂੰ ਕੀਤਾ ਮਾਹੌਲ ਇਹਨਾਂ ਬਹੁਤ ਵਧੀਆ ਕੀਤਾ ਏ। ਅੱਜ ਕੱਲ੍ਹ ਇੱਥੇ ਹੋਣਾ ਪ੍ਰੋਗਰਾਮ, ਬਹੁਤ ਵਧੀਆ ਚੱਲੇਗਾ ਇੱਥੇ। ਇਹ ਅੰਦਰ ਹੋਏਗਾ, ਮੀਟਿੰਗ ਚੱਲੇਗੀ ਅੰਦਰ, ਕਿੱਦਾਂ ਕੀ ਚੱਕਰ ਹੋਇਆ ਸੀ।
Captain Amarinder Singh ਅੱਜ ਇੱਥੇ ਪਹੁੰਚ ਰਹੇ ਨੇ। Captain Amarinder Singh ਇੱਥੇ ਪਹੁੰਚਣਗੇ ਤੇ ਸ਼ਰਧਾਂਜਲੀ ਦੇਣਗੇ ਉਹਨਾਂ ਨੂੰ। ਤਾਂ ਲੱਗਦਾ ਕਿ ਹਰ ਸਾਲ ਸ਼ਰਧਾਂਜਲੀ ਦੇਣੀ ਚਾਹੀਦੀ ਆ ਉਹਨਾਂ ਸ਼ਹੀਦਾਂ ਨੂੰ ਜਿਹੜੇ ਅ, ਦੇਸ਼ ਵਾਸਤੇ ਕੁਰਬਾਨ ਹੋਏ ਨੇ?
ਹਾਂਜੀ ਸਰ, ਦੇਣੀ ਚਾਹੀਦੀ ਆ, ਕਿਉਂਕਿ ਉਹਨਾਂ ਨੇ ਆਪਣੀ ਕੁਰਬਾਨੀ ਜਾਨ ਵੀ ਵਾਰੀ ਆ ਅਤੇ ਉਹਨਾਂ ਦੇ ਸਿਰ 'ਤੇ ਹੀ ਹੈ ਸਭ ਕੁਛ, ਤੁਹਾਨੂੰ ਪਤਾ ਹੀ ਆ ਸ਼ਹੀਦ ਹੋਏ।
ਹੂੰ ਹੂੰ ਹੂੰ। ਤੁਹਾਨੂੰ ਇਤਿਹਾਸ ਦਾ ਪਤਾ ਇੱਥੋਂ ਦਾ ਵੀ ਕੀ ਹੋਇਆ ਸੀ?
ਅਤੇ ਸਰ ਇਹਨਾਂ ਨੂੰ ਵੀ ਪਤਾ ਮੁੰਡਿਆਂ ਨੂੰ ਕਾਫੀ।
ਤੁਹਾਨੂੰ ਪਤਾ ਇਤਿਹਾਸ ਦਾ?
ਨਹੀਂ।
ਤੇਰਾਂ ਅਪ੍ਰੈਲ ਨੂੰ ਕੀ ਹੋਇਆ ਸੀ, ਕੁਝ ਪਤਾ?
ਜੀ ਸਰ। ਸਰ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਦੇ ਵਿੱਚ ਜਦੋਂ ਇੱਕ ਬਹੁਤ ਜ਼ਿਆਦਾ ਲੋਕਾਂ ਦਾ ਭਾਰੀ ਇਕੱਠ ਸੀ, ਅੰਮ੍ਰਿਤਸਰ ਦੇ ਵਿੱਚ ਇਕੱਠਾ ਹੋਇਆ ਸੀ ਇੱਥੇ Jallianwala Bagh ਦੇ ਵਿੱਚ, ਉਦੋਂ ਅੰਗਰੇਜ਼ੀ ਹਕੂਮਤ General dyer ਨੇ ਆਪਣੀਆਂ ਜਿਹੜੀਆਂ ਤੋਪਾਂ ਲਿਆ ਕੇ ਇੱਕ ਭੀੜੀ ਗਲੀ ਵਿੱਚ ਜਾ ਕੇ ਬਹੁਤ ਸਾਰੇ ਸਿਪਾਹੀਆਂ ਸਮੇਤ ਪੂਰੇ ਇਕੱਠ ਦੇ ਉੱਤੇ ਇੱਕਦਮ ਫਾਇਰ ਕਰ ਦਿੱਤਾ ਸੀ। ਲੋਕਾਂ ਨੂੰ ਭੱਜਣ ਦਾ ਵੀ ਮੌਕਾ ਨਹੀਂ ਮਿਲਿਆ। ਲੋਕਾਂ ਨੇ ਆਪਣੀਆਂ ਜਾਨਾਂ ਬਚਾਉਣ ਦੇ ਲਈ ਖੂਹ ਦੇ ਵਿੱਚ ਛਲਾਂਗਾਂ ਮਾਰ ਦਿੱਤੀਆਂ। ਪੁਲਿਸ ਨੇ, ਫੌਜ, ਅੰਗਰੇਜ਼ੀ ਹਕੂਮਤ ਨੇ ਅੰਨ੍ਹੇਵਾਹ ਗੋਲੀਆਂ ਚਲਾਈਆਂ, ਸੌਰੀ ਐਕਸਕਿਊਜ਼, ਤੇ ਜਿਸ ਕਾਰਨ ਉਹ ਵਿਚਾਰੇ ਆਪਣੀਆਂ ਜਾਨਾਂ ਬਚਾਉਂਦੇ ਬਚਾਉਂਦੇ ਖੂਹ ਦੇ ਵਿੱਚ ਯਾਨੀ ਕਿ ਛਾਲਾਂ ਮਾਰੀਆਂ, ਪਰ ਉਹ ਆਪਣੀਆਂ ਜਾਨਾਂ ਨਹੀਂ ਬਚਾ ਸਕੇ। ਇਸ ਚੀਜ਼ ਨੂੰ ਜਿਹੜਾ ਸ਼ਹੀਦ ਊਧਮ ਸਿੰਘ ਜੀ ਇੱਕ ਦਰਖਤ 'ਤੇ ਬੈਠੇ ਦੇਖ ਰਹੇ ਸੀ, ਉਹਨਾਂ ਨੇ ਬਹੁਤ ਸਮੇਂ ਬਾਅਦ ਜਾ ਕੇ ਇੰਗਰੈ ਇੰਗਲੈਂਡ ਦੇ ਵਿੱਚ ਜਾ ਕੇ General dyer ਨੂੰ ਖਤਮ ਕਰਕੇ ਇਸ ਕਤਲੇਆਮ ਦਾ ਬਦਲਾ ਲਿਆ ਸੀ। ਸੋ ਮੈਂ ਇਸ ਮਹਾਨ ਸ਼ਹੀਦੀ ਸਾਕੇ ਨੂੰ ਆਪਣੇ ਸ਼ਬਦਾਂ ਰਾਹੀਂ ਬੋਲ ਕੇ ਨਹੀਂ ਬਿਆਨ ਦੱਸ ਨਹੀਂ ਸਕਦਾ, ਸੋ ਮੇਰਾ ਗਲਾ ਭਰ ਆਇਆ।
ਕੀ ਛੋਟੇ ਬੱਚਿਆਂ ਨੂੰ ਪਤਾ ਵਾ? ਅ, ਬੱਚਿਓ, ਅ, ਤੁਸੀਂ ਤੁਹਾਨੂੰ ਇਤਿਹਾਸ ਦੇ ਬਾਰੇ ਪਤਾ ਕੁਝ? ਇੱਥੋਂ ਦਾ ਕੀ ਇਤਿਹਾਸ ਹੈਗਾ?
ਕੀ ਹੋਇਆ ਸੀ?
ਬਸ ਉੱਨੀ ਸੌ ਪੰਦਰਾਂ 'ਚ ਲੜਾਈ ਹੋਈ ਤੀ ਉਰੇ ਵੀ ਕਹਿੰਦੇ ਅੱਧੇ ਜਿਹੜੇ ਬ ਲੋਕ ਸੀਗੇ ਇੱਧਰ ਖੂਹ 'ਚ ਚਲੇ ਗਏ ਵੀ ਉਹ ਤੋਂ ਬਾਅਦ ਊਧਮ ਸਿੰਘ ਨੇ ਬਦਲਾ ਲਿੱਤਾ ਸੀ ਉਰੇ ਉੱਨੀ ਉੱਨੀ ਸੌ ਉੱਨੀ ਵਿੱਚ ਜਾ ਕੇ ਇੰਗਲੈਂਡ General dyer ਨੂੰ ਮਾਰਿਆ ਸੀ, ਵੀ ਕਹਿੰਦੇ ਸ਼ਹੀਦ ਹੋਇਆ ਸੀ ਉੱਥੇ ਜਾ ਕੇ।
ਤੁਹਾਨੂੰ ਪਤਾ ਇਤਿਹਾਸ ਦਾ ਕੀ ਹੋਇਆ ਸੀ ਇੱਥੇ ਤੇਰਾਂ?
ਹਾਂਜੀ, ਉੱਨੀ ਸੌ ਉੱਨੀ 'ਚ ਇੱਥੇ ਉਹ ਅਟੈਕ ਹੋਇਆ ਸੀ ਗੋਰੀ ਸਰਕਾਰ ਵੱਲੋਂ ਅਤੇ ਉੱਥੇ ਲੋਕਾਂ ਨੇ ਆਪਣੀਆਂ ਭੱਜ ਕੇ ਜਾਨਾਂ ਬਚਾਈਆਂ, ਵਿੱਚ ਖੂਹ ਦੇ ਵਿੱਚ ਛਾਲਾਂ ਵੀ ਮਾਰੀਆਂ।
ਹੂੰ
ਤੋ ਉਹ ਤੋਂ ਬਾਅਦ ਊਧਮ ਸਿੰਘ ਸੀ ਜਿਹੜਾ, ਉਹਨੇ ਸਾਰਾ ਕੁਝ ਵੇਖਿਆ ਹੋਇਆ ਸੀ। ਫਿਰ ਉਹਨੇ ਇੰਗਲੈਂਡ 'ਚ ਜਾ ਕੇ ਬਦਲਾ ਲਿਆ ਇਹਦੇ ਬਾਰੇ।
ਸੋ ਬਹੁਤ ਬਹੁਤ ਧੰਨਵਾਦ। ਗੱਲਬਾਤ ਲੋਕਾਂ ਨਾਲ ਕੀਤੀ ਹੈ, ਨੌਜਵਾਨ ਪੀੜ੍ਹੀ ਨਾਲ ਗੱਲਬਾਤ ਕੀਤੀ ਹੈ। ਕੁਝ ਲੋਕਾਂ ਨੂੰ ਪਤਾ ਵਾ ਇੱਥੋਂ ਦਾ ਇਤਿਹਾਸ ਤੇ ਕੁਝ ਲੋਕਾਂ ਨੂੰ ਪਤਾ ਹੀ ਨਹੀਂ ਕਿ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਕੀ ਹੋਇਆ ਸੀ। ਕੁਝ ਲੋਕ ਤੇਰਾਂ ਅਪ੍ਰੈਲ ਉੱਨੀ ਸੌ ਪੰਦਰਾਂ ਕਹਿ ਰਹੇ ਨੇ, ਪਤਾ ਹੀ ਨਹੀਂ ਹੈ ਇਤਿਹਾਸ ਕੀ ਸੀ। ਜੇ ਇਤਿਹਾਸ ਦੇ ਬਾਰੇ ਜਾਣੂ ਹੀ ਨਹੀਂ ਹੈ ਅੱਜ ਦੇ ਜਵਾਨ, ਤੇ ਇਤਿਹਾਸ ਨੂੰ ਅੱਗੇ ਕਿਸ ਤਰ੍ਹਾਂ ਵਧਾਉਣਗੇ? ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਕਿਸ ਤਰ੍ਹਾਂ ਦਿੱਤੀ ਜਾਏਗੀ? ਉਪਰਾਲਾ ਕੀਤਾ ਜਾ ਰਿਹਾ ਵਾ ਅੱਜ Captain Amarinder Singh ਵੱਲੋਂ, ਅੱਜ ਇੱਥੇ ਪਹੁੰਚ ਕੇ ਉਹਨਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਦੇਣ ਵਾਸਤੇ ਕੈਂਡਲ ਮਾਰਚ ਕੱਢੀ ਜਾ ਰਹੀ ਹੈ। ਉਹਨਾਂ ਵਾਸਤੇ ਪ੍ਰਬੰਧ ਜਿਹੜੇ ਨੇ ਬਹੁਤ ਵਧੀਆ ਕੀਤੇ ਗਏ ਨੇ, ਪਰ ਸਰਕਾਰਾਂ ਨੂੰ ਇਹ ਵੀ ਪਤਾ ਹੋਣਾ ਚਾਹੀਦਾ ਵਾ ਕਿ ਇਹਨਾਂ ਨੌਜਵਾਨਾਂ ਨੂੰ ਇਤਿਹਾਸ ਦੇ ਬਾਰੇ ਜਾਣੂ ਕਰਾਉਣ ਵਾਸਤੇ ਵੀ ਕੁਝ ਇਸ ਤਰ੍ਹਾਂ ਦਾ ਉਪਰਾਲਾ ਕੀਤਾ ਜਾਵੇ ਜਿਹਦੇ ਨਾਲ ਪਤਾ ਲੱਗੇ ਕਿ ਸ਼ਹੀਦਾਂ ਨੇ ਕਿਸ ਤਰ੍ਹਾਂ ਆਪਣੀਆਂ ਸ਼ਹਾਦਤਾਂ ਦਿੱਤੀਆਂ। ਕੈਮਰਾਮੈਨ ਦੀਪਕ ਦੇ ਨਾਲ ਸੁਖਚੈਨ ਸਿੰਘ, ਅੰਮ੍ਰਿਤਸਰ।
ਕੀ ਤੁਸੀਂ ਚਾਹੁੰਦੇ ਹੋ Canada, Australia, New Zealand, U S, U K ਵਿੱਚ ਆਪਣਾ ਸਟੂਡੈਂਟ ਵੀਜ਼ਾ ਅਪਲਾਈ ਕਰਨਾ? ਤੇ ਤੁਸੀਂ ਮਿਲ ਸਕਦੇ ਹੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਸ ਨਾਲ ਅਤੇ ਸਹੀ ਕਾਲਜ ਔਰ ਕੋਰਸ ਦੀ ਚੋਣ ਕਰਕੇ ਵਿਦੇਸ਼ਾਂ ਵਿੱਚ ਜਾ ਕੇ ਪੜ੍ਹਾਈ ਕਰਨ ਦਾ ਤੁਸੀਂ ਆਪਣਾ ਸੁਪਨਾ ਸਾਕਾਰ ਕਰ ਸਕਦੇ ਹੋ, Punjab ਦੀ ਨਹੀਂ, ਹਿੰਦੁਸਤਾਨ ਦੀ ਮੰਨੀ ਪ੍ਰਮੰਨੀ ਕੰਪਨੀ ਪਿਰਾਮਿਡ ਈ ਸਰਵਿਸਿਜ਼ ਦੇ ਨਾਲ।